ਸਿੰਘ ਜੀ ਹੋਏ ਆ ਗੁਰੂ ਕਲਗੀਧਰ ਸਾਹਿਬ ਜੀ ਦੀ ਰਹਿਤ ਬਹਿਤ ਵਿੱਚ ਪਰਪੱਕ। ਉਹਨਾਂ ਦੇ ਪੜਾਅ ਦੇ ਉੱਪਰ ਉੱਥੇ ਗੁਰਦੁਆਰੇ ਸਾਹਿਬ ਇੱਕ ਬਿਰਧ ਮਾਤਾ ਸੇਵਾ ਕਰਦੀ ਹੁੰਦੀ ਸੀ। ਕਹਿੰਦੇ ਉਹਦਾ ਪੁੱਤਰ ਚੜ੍ਹਾਈ ਕਰ ਗਿਆ। ਉਹ ਬੜੇ ਮਿਹਣੇ ਮਾਰੇ, ਫਿਰ ਜਵਾਨ ਪੁੱਤਰ ਸੀ। ਕਹਿਣ ਲੱਗੀ, ਬਾਬਾ ਜੀ, ਸਾਖੀਆਂ ਤਾਂ ਕਥਾ ਜੇ ਬੜੀਆਂ ਸੁਣਾਉਂਦੇ ਹੋ, ਤੇ ਮੈਂ ਤਾਂ ਤਾਂ ਮੰਨਾਂ ਜੇ ਹੁਣ ਇਹ ਅੰਮ੍ਰਿਤ ਦੀ ਸ਼ਕਤੀ ਮੇਰਾ ਪੁੱਤਰ ਜਿਉਂਦਾ ਕਰਾਉਂਦਾ। ਮਹਾਂਪੁਰਖ ਕਹਿਣ ਲੱਗੇ, ਮਾਤਾ, ਵਾਹਿਗੁਰੂ ਦੀ ਨੇਤ ਹੈ, ਜਿਹੜਾ ਸਰੀਰ ਕਰਕੇ ਸੰਸਾਰ ਵਿੱਚ ਆਇਆ ਹੈ, ਉਹਨੇ ਇੱਕ ਦਿਨ ਇਸ ਸੰਸਾਰ ਤੋਂ ਚਲੇ ਹੀ ਜਾਣਾ ਹੈ, ਕਿਉਂਕਿ ਵਿਧੀ ਹੈ ਵਾਹਿਗੁਰੂ ਦੀ ਬਣਾਈ ਹੋਈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਇਹ ਸਤਿਗੁਰੂ ਜੀ ਦਾ ਹੁਕਮ ਐਸਾ ਹੈ। ਕਹਿਣ ਲੱਗੇ ਵੀ ਤੁਸੀਂ ਕਹਿੰਦੇ ਅੰਮ੍ਰਿਤ ਵਿੱਚ ਸ਼ਕਤੀ ਬੜੀ ਹੈ, ਅੰਮ੍ਰਿਤ ਮੁਰਦਿਆਂ ਨੂੰ ਜੀਂਦਾ ਕਰ ਦਿੰਦਾ, ਅੰਮ੍ਰਿਤ ਵਿੱਚ ਸ਼ਕਤੀ ਬੜੀ ਹੈ, ਮੈਂ ਤਾਂ ਮੰਨਾਂ ਨਾ ਫਿਰ ਜੇ ਤੁਸੀਂ ਹੁਣ ਵਿਖਾਓ ਕੋਈ ਕਰਿਸ਼ਮਾ ਤਾਂ। ਵੇਖੋ, ਹਰੇਕ ਲਈ ਤਾਂ ਸਾਧੂ ਪੁਰਖ ਵੀ ਨਹੀਂ ਇਸ ਤਰ੍ਹਾਂ ਕਰਦੇ ਕਮਾਈ ਵਾਲੇ। ਉਸ ਮਾਤਾ ਦੀ ਸੇਵਾ ਬੜੀ ਸੀ। ਕਹਿਣ ਲੱਗੇ ਵੀ ਮਾਤਾ, ਮੇਰੇ ਵਿੱਚ ਤਾਂ ਕੋਈ ਸ਼ਕਤੀ ਨਹੀਂ, ਪਰ ਗੁਰੂ ਕਲਗੀਧਰ ਸਾਹਿਬ ਜੀ ਸ਼ਕਤੀਆਂ ਦੇ ਮਾਲਕ ਨੇ ਸੱਚੇ ਪਾਤਸ਼ਾਹ, ਜੇ ਹਜ਼ੂਰ ਨੂੰ ਭਾਇਆ ਤਾਂ ਤੇਰਾ ਮੁਰਦਾ ਪੁੱਤਰ ਜ਼ਰੂਰ ਜੀਂਦਾ ਹੋ ਜਾਊ, ਜਾਂ ਲੈ ਤੂੰ ਤਰਕ ਕੀਤੀ ਹੈ ਤਾਂ ਫਿਰ। ਕਹਿੰਦੇ ਮਹਾਂਪੁਰਖ ਆਪ ਫਿਰ ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਲੱਗੇ, ਅੰਮ੍ਰਿਤ ਸੰਚਾਰ ਕੀਤਾ। ਕਿਹਾ ਵੀ ਜਿੰਨਾ ਅੰਮ੍ਰਿਤ ਛਕਣਾ, ਅੰਮ੍ਰਿਤ ਭੁਲਾਖੀ ਆ ਜਾਓ, ਅੱਜ ਅੰਮ੍ਰਿਤ ਸੰਚਾਰ ਹੋਏਗਾ। ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ ਤੇ ਮਹਾਂਪੁਰਖਾਂ ਨੇ ਪੰਜਾਂ ਵਿੱਚ ਲੱਗ ਕੇ ਅਰਦਾਸ ਕੀਤੀ, ਹੇ ਗਰੀਬ ਨਵਾਜ ਸੱਚੇ ਪਾਤਸ਼ਾਹ, ਅਸੀਂ ਪੂਰੇ ਨਹੀਂ ਹਾਂ ਗਰੀਬ ਨਵਾਜ ਜੀ, ਪਰ ਆਪ ਜੀ ਦਾ ਇਹ ਸਾਜਿਆ ਹੋਇਆ ਖਾਲਸਾ, ਆਪ ਜੀ ਦੀ ਦਿੱਤੀ ਹੋਈ ਇਹ ਸ਼ਕਤੀ, ਮਹਾਰਾਜ ਕਿਰਪਾ ਕਰਕੇ ਆਪਣੀ ਅੰਮ੍ਰਿਤ ਦੀ ਸ਼ਕਤੀ ਦਾ ਕਰਿਸ਼ਮਾ ਪ੍ਰਗਟ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ ਮਹਾਰਾਜ, ਸਾਡੇ ਮਨਾਂ ਵਿੱਚ, ਕੱਚਿਆਂ ਮਨਾਂ ਵਿੱਚ ਵੀ ਨਿਸ਼ਚਾ ਆਵੇ। ਤੇ ਜਦੋਂ ਇਉਂ ਅਰਦਾਸ ਕਰਕੇ ਚਾਰ ਪਹਿਰ ਦੇ ਮੁਰਦੇ ਦੇ ਮੂੰਹ ਵਿੱਚ ਅੰਮ੍ਰਿਤ ਦੀਆਂ ਬੂੰਦਾਂ ਪਾ ਕੇ ਆਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚਾਰ ਪਹਿਰ ਦਾ ਮੁਰਦਾ ਉੱਠ ਕੇ ਫਤਿਹ ਬੁਲਾ ਕੇ ਬੈਠ ਗਿਆ ਸੀ।
ਬੋਲੇ ਸੋ ਨਿਹਾਲ।
ਗੱਲ ਕੀ ਹੈ ਵੀ ਸਾਡੇ ਆਪਣੇ ਮਨ ਵਿੱਚ ਜਿੰਨੀ ਕਚਿਆਈ ਆਉਂਦੀ ਜਾਂਦੀ ਹੈ, ਉਸ ਕਚਿਆਈ ਨੂੰ ਅਸੀਂ ਗੁਰੂ ਸਾਹਿਬ ਦੇ ਉੱਤੇ ਵੀ ਟਿਕਾਉਂਦੇ ਹਾਂ। ਅੰਮ੍ਰਿਤ ਦੀ ਸ਼ਕਤੀ ਉਵੇਂ ਹੀ ਵਰਤਦੀ ਹੈ ਜੇ ਕੋਈ ਪੂਰਨ ਪੁਰਖ ਹੋਵੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਵਰਗਾ, ਸੰਤ ਗਿਆਨੀ ਗੁਰਬਚਨ ਸਿੰਘ ਜੀ ਵਰਗਾ ਮਹਾਂਪੁਰਖ ਹੋਵੇ, ਉਵੇਂ ਹੀ ਸ਼ਕਤੀ ਵਰਤਦੀ ਹੈ ਗੁਰੂ ਕਲਗੀਧਰ ਸਾਹਿਬ ਜੀ ਦੀ। ਕਿਉਂਕਿ ਮਹਾਰਾਜ ਨੇ ਕਿਹਾ, ਹਉ ਖਾਲਸੇ ਕਾ ਖਾਲਸਾ ਮੇਰੋ, ਮੈਂ ਖਾਲਸੇ ਦਾ, ਖਾਲਸਾ ਮੇਰਾ ਹੈ। ਮਹਾਰਾਜ ਕਿਵੇਂ? ਮਹਾਰਾਜ ਕਹਿੰਦੇ ਓਤ ਪੋਤ ਜਿਉ ਸਾਚ ਸਾਗਰ ਬੁੰਦੇਰੋ, ਜਿਵੇਂ ਬੂੰਦ ਸਾਗਰ ਵਿੱਚ ਓਤ ਪੋਤ ਹੁੰਦੀ ਹੈ, ਆਪਸ ਵਿੱਚ ਮਿਲੀ ਹੁੰਦੀ ਹੈ, ਸਾਗਰ ਵਿੱਚ ਮਿਲ ਕੇ ਬੂੰਦ ਬੂੰਦ ਨਹੀਂ ਅਖਵਾਉਂਦੀ, ਸਾਗਰ ਦਾ ਰੂਪ ਬਣ ਜਾਂਦੀ ਹੈ। ਐ ਮਹਾਰਾਜ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਫਿਰ ਮਹਾਰਾਜ ਸਾਹਿਬ ਜੀ ਨੇ ਜਦੋਂ ਇਹ ਅਬਦੁਲ ਤੁਰਾਨੀ ਦੀ ਰਿਪੋਰਟ ਹੈ, ਉਹਨੇ ਨਰੰਗੇ ਨੂੰ ਲਿਖੀ, ਕਿਉਂਕਿ ਜਿਹਨੇ CID ਕਰਨੀ ਹੁੰਦੀ ਹੈ ਪਿੱਛੇ ਨਹੀਂ ਬਹਿੰਦਾ ਹੁੰਦਾ, ਹੁਣ ਜਾਣਕਾਰੀ ਲੈਣੀ ਹੁੰਦੀ ਹੈ। ਅਜਮੇਰ ਚੰਦ ਇਹਨੇ ਨਾਮ ਲਿਖਾਇਆ ਸੀ ਆਪਣਾ, ਤੇ ਗੁਰੂ ਕਲਗੀਧਰ ਸਾਹਿਬ ਜੀ ਦੇ ਭਰੋਸੇਯੋਗ ਸੂਤਰਾਂ ਦੇ ਨਾਲ ਵਿਚਰਦਾ ਸੀਗਾ। ਮਹਾਰਾਜ ਨੂੰ ਤਾਂ ਪਤਾ ਸੀ ਵੀ ਇਹ ਕੌਣ ਹੈ, ਪਰ ਉਹਨੇ ਆਪਣਾ ਨਾਮ ਵਟਾਇਆ ਹੋਇਆ ਸੀ, ਭੇਸ ਬਦਲਿਆ ਹੋਇਆ ਸੀ, ਤੇ ਉਹਨੇ ਅੱਖੀਂ ਸਭ ਕੁਝ ਵੇਖਿਆ। ਪਟਿਆਲਾ ਯੂਨੀਵਰਸਿਟੀ ਵੱਲੋਂ ਪੈਫਲੇਟ ਛਾਪੇ ਗਏ ਸੀ ਨਿੱਕੇ ਨਿੱਕੇ, ਤੇ ਗੁਰਸਿੱਖ ਉਹ ਕਿਤਾਬਚੇ ਨੂੰ ਪੜ੍ਹ ਸਕਦੇ ਸੀ। ਹੁਣ ਨਹੀਂ ਕਦੀ ਉਹਨਾਂ ਛਾਪੇ, ਪਰ ਮੈਂ ਵੇਖੇ ਆ ਕਈ ਵਾਰੀ ਉਹ। ਅਬਦੁਲ ਤੁਰਾਨੀ ਨੇ ਲਿਖਿਆ ਕਿ ਜਦੋਂ ਉਹ ਆਪਣੀ ਰਿਪੋਰਟ ਵਿੱਚ ਇਹੀ ਲਿਖਦਾ, ਕਿਉਂਕਿ ਇਤਿਹਾਸਕਾਰਾਂ ਲਿਖਿਆ ਵੀ ਮਹਾਰਾਜ ਜੀ ਨੇ ਤੰਬੂ ਵਿੱਚ ਸੀਸ ਲਏ ਸੀ, ਪਰ ਅਬਦੁਲ ਤੁਰਾਨੀ ਨੇ ਕਿਹਾ ਸਟੇਜ ਤੇ ਮਹਾਰਾਜ ਸੀਸ ਲੈ ਲਏ ਸੀ। ਤੇ ਰਹੋ ਵਿਚਾਰ, ਪਰ ਤੰਬੂ ਵਿੱਚ ਖੜ ਕੇ ਬੱਕਰੇ ਨਹੀਂ ਸੀ ਵੱਢੇ। ਇਹਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਕਈਆਂ ਨੇ ਲਿਖ ਦਿੱਤਾ, ਕਿਉਂਕਿ ਉਹਨਾਂ ਦੇ ਆਪਣੇ ਮਨ ਵਿੱਚ ਕਚਿਆਈ ਸੀ ਵੀ ਮੁਰਦਾ ਸਿਰ ਵੱਢ ਕੇ ਜੀਂਦਾ ਕਰਨਾ, ਐਵੇਂ ਲੋਕ ਸਾਨੂੰ ਮਖੌਲ ਕਰਨਗੇ, ਹਾਸਾ ਹੋਣੀ ਗੱਲ ਹੋਏਗੀ, ਸਾਡਾ ਮਜ਼ਾਕ ਉੱਡੇਗਾ, ਤੇ ਆਹ ਬੱਕਰਿਆਂ ਦੀ ਸਾਖੀ ਲਿਖ ਦਿਓ। ਤੇ ਇਹ ਮੈਂ ਨਹੀਂ ਕਹਿ ਰਿਹਾ, ਦਾਸ ਤੋਂ ਪਹਿਲਾਂ ਸਾਧ ਸੰਗਤ ਜੀ, ਜਿਨ੍ਹਾਂ ਪੁਰਖਿਆਂ ਤੋਂ ਅਸੀਂ ਵਰਸੋਏ ਹਾਂ, ਸਾਡੇ ਪੁਰਖਿਆਂ ਨੇ ਇਸ ਗੱਲ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ ਕਿ ਪੰਥ ਦੀ ਨੀਂਹ ਬੱਕਰਿਆਂ ਦੇ ਸਿਰਾਂ ਤੇ ਨਹੀਂ ਮਹਾਰਾਜ ਨੇ ਰੱਖੀ, ਪੰਥ ਦੀ ਨੀਂਹ ਪੰਜਾਂ ਪਿਆਰਿਆਂ ਦੇ ਸੀਸ ਲੈ ਕੇ ਰੱਖੀ ਹੈ ਸੱਚੇ ਪਾਤਸ਼ਾਹ ਨੇ। ਤੇ ਫਿਰ ਪੰਜਾਂ ਬੱਕਰਿਆਂ ਚੋਂ ਇੱਕ ਦਾ ਸਿਰ ਵੱਢਤਾ, ਬਾਕੀ ਚਾਰ ਬੋਲੇ ਹੀ ਨਹੀਂ ਹੋਣੇ। ਸੰਗਤ ਨੂੰ ਬਾਹਰ ਪਤਾ ਨਹੀਂ ਸੀ ਲੱਗ ਜਾਣਾ ਵੀ ਅੰਦਰ ਬੱਕਰੇ ਵੱਢੇ ਜਾ ਰਹੇ, ਫਿਰ ਤਾਂ ਸਾਡੇ ਵਰਗਿਆਂ ਵੀ ਉੱਠ ਕੇ ਸਿਰ ਦੇ ਦੇਣਾ ਸੀ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੇ ਸਟੇਜ ਤੇ ਆ ਕੇ ਕਿਹਾ ਵੀ ਮੈਂ ਸਿੱਖ ਦਾ ਸਿਰ ਵੱਢਿਆ ਤੇ ਤੰਬੂ ਵਿੱਚ ਬੱਕਰਾ ਵੱਢ ਦੇਣ, ਤੇ ਇਹ ਤਾਂ ਫਿਰ ਝੂਠ ਹੈ ਨਾ, ਸੱਚ ਥੋੜ੍ਹਾ। ਤੇ ਜਿਸ ਗੁਰੂ ਜੀ ਦੇ ਮੁਖ ਤੋਂ ਝੂਠ ਸ਼ਬਦ ਨਿਕਲੇ, ਉਹਨਾਂ ਦਾ ਸਿੱਖ ਕਦੇ ਸੀਸ ਤਲੀ ਤੇ ਧਰ ਕੇ ਲੜ ਸਕਦਾ? ਇਹ ਉਹਨਾਂ ਦਾ ਸਿੱਖ ਸੀਸ ਤਲੀ ਤੇ ਧਰ ਕੇ ਲੜ ਸਕਦਾ ਜਿਸ ਸਤਿਗੁਰੂ ਜੀ ਨੇ ਜਿਹੋ ਜਿਹਾ ਬਚਨ ਕਿਹਾ ਹੋਵੇ, ਉਹੋ ਜਿਹਾ ਹੀ ਪੁਗਾਇਆ ਹੋਵੇ। ਉਹਨਾਂ ਦਾ ਪੁੱਤਰ ਵੀ ਕਦੇ ਨੀਹਾਂ ਵਿੱਚ ਖਲੋ ਕੇ ਨਹੀਂ ਫਿਰ ਇਹ ਕਹਿ ਸਕਦਾ ਸੀ ਕਿ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਜਿਨ੍ਹਾਂ ਸਤਿਗੁਰਾਂ ਜਿਹੋ ਜਿਹਾ ਬਚਨ ਕਿਹਾ, ਉਹੋ ਜਿਹਾ ਪੁਗਾਇਆ ਕਮਾਇਆ ਹੈ, ਉਹਨਾਂ ਦੇ ਪੁੱਤਰ ਨੀਹਾਂ ਵਿੱਚ ਖਲੋ ਕੇ ਇਹ ਸ਼ਬਦ ਕਹਿ ਸਕਦੇ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਫਿਰ ਜਦੋਂ ਸੀਸ ਲੈ ਲਏ, ਕਹਿੰਦੇ ਇਤਿਹਾਸ ਵਿੱਚ ਵੀ ਪੰਜ ਸਿੰਘ ਸਿੱਖ ਹੋਰ ਉੱਠੇ, ਕਹਿਣ ਲੱਗੇ।